ਆਹ ਭੈਣ ਦਾ ਨਾਂ ਨਾ ਬਾਈ ਜੀ ਐਡਸਾ ਮੈਲਨ ਆ, ਜਰਮਨ ਦੀ ਜੰਮਪਲ ਆ ਤੇ ਉੱਥੇ ਇੱਕ ਇਹਨਾਂ ਦਾ ਪੰਛੀਆਂ ਦਾ ਰਿਸਰਚ ਸੈਂਟਰ ਆ। ਪੰਜਾਬੀ ਭਾਈਚਾਰੇ ਨਾਲ ਕਾਫੀ ਲਗਾਵ ਆ ਇਹਨਾਂ ਦਾ, ਕਾਫੀ ਕਮਿਊਨਿਟੀ ਨੂੰ ਆਪਣੀ ਨੂੰ ਪਸੰਦ ਕਰਦੇ ਆ। ਇਹਨਾਂ ਕੋਲੇ ਆਪਣੇ ਪੰਜਾਬੀ ਮੁੰਡੇ ਵੀ ਕਈ ਕੰਮ ਕਰਦੇ ਆ ਇਹਨਾਂ ਦੇ ਸੈਂਟਰ ਦੇ ਵਿੱਚ। ਤੇ ਇਹਨਾਂ ਦਾ ਮੇਨ ਕੰਮ ਆ ਜਿਵੇਂ ਪੰਛੀਆਂ ਦੇ ਬੱਚੇ ਆ, ਜਿਵੇਂ ਆਲ੍ਹਣਿਆਂ ਦੇ ਵਿੱਚੋਂ ਡਿੱਗ ਪੈਂਦੇ ਆ ਜਾਂ ਮਾਵਾਂ ਮਰ ਜਾਂਦੀਆਂ ਜਿਨ੍ਹਾਂ ਬੱਚਿਆਂ ਦੀਆਂ, ਉਹਨਾਂ ਦੀ ਸਾਂਭ ਸੰਭਾਲ ਕਰਦੇ ਆ ਇਹ। ਆਂਡਿਆਂ ਨੂੰ ਵੀ ਮਤਲਬ ਇਹ ਰੱਖ ਕੇ ਉਸ ਮਸ਼ੀਨਾਂ ਦੇ ਵਿੱਚ ਬੱਚੇ ਕਢਾ ਕੇ ਉਦੋਂ ਬਾਅਦ ਉਹਨਾਂ ਦੀ ਪਰਵਰਿਸ਼ ਕਰਦੇ ਆ ਤੇ ਬਾਅਦ ਦੇ ਵਿੱਚ ਜੰਗਲਾਂ ਦੇ ਵਿੱਚ ਛੱਡ ਦਿੰਦੇ ਆ ਜਦੋਂ ਵੱਡੇ ਹੋ ਜਾਂਦੇ ਆ। ਤੇ ਇਹ ਭੈਣ ਦੀ ਇੱਕ ਦਿਨ ਵੀਡੀਓ ਆਈ ਸੀ, ਆਂਹਦੀ ਸਾਡੀ ਕਮਿਊਨਿਟੀ ਦੇ ਲੋਕ ਇਹ ਚੀਜ਼ ਨੂੰ ਪਸੰਦ ਬਹੁਤ ਘੱਟ ਕਰਦੇ ਆ। ਤੁਸੀਂ ਇਹਨਾਂ ਦੇ ਫੇਸਬੁੱਕ ਤੇ ਲਿੰਕ ਦੇਊਂਗਾ ਮੈਂ, ਤੇ ਇਹਨਾਂ ਦੀ ਆਈਡੀ ਕੱਢ ਕੇ ਦੇਖਿਓ ਜੋ, ਬਹੁਤ ਘੱਟ ਲਾਈਕ ਤੇ ਬਹੁਤ ਘੱਟ ਸ਼ੇਅਰ ਹੁੰਦੇ ਆ ਇਹਨੂੰ ਵਿਚਾਰੀ ਨੂੰ। ਤੇ ਇਹਨੇ ਆਪਣੇ ਪੰਜਾਬੀ ਮੁੰਡਿਆਂ ਨੂੰ ਕਈਆਂ ਨੂੰ ਕਿਹਾ, ਆਂਹਦੀ ਵੀ ਤੁਸੀਂ ਉੱਧਰ ਪੰਜਾਬ ਦੇ ਵਿੱਚ ਮੇਰੀਆਂ ਵੀਡੀਓ ਚਲਾਓ ਫੇਸਬੁੱਕ ਆਈਡੀਆਂ ਤੇ, ਆਂਹਦੀ ਮੈਨੂੰ ਖੁਸ਼ੀ ਹੋਊਗੀ ਵੀ ਜੇ ਮੇਰੀਆਂ ਵੀਡੀਓ ਨੂੰ ਕੋਈ ਲਾਈਕ ਸ਼ੇਅਰ ਕਰੂਗਾ, ਆਂਹਦੀ ਵੀ ਮੈਂ ਇੱਕ ਵਧੀਆ ਨੇਕ ਕੰਮ ਕਰਦੀ ਆ, ਵੀ ਮੈਨੂੰ ਵੀ ਆਂਹਦੀ ਖੁਸ਼ੀ ਹੁੰਦੀ ਹੈ ਜਦੋਂ ਮੈਨੂੰ ਕੋਈ ਲਾਈਕ ਕਰਦਾ, ਕਮੈਂਟ ਕਰਦਾ, ਸ਼ੇਅਰ ਕਰਦਾ। ਤੇ ਆਂਹਦੀ ਮੈਂ ਉਹਦਾ ਰਿਪਲਾਈ ਆਪ ਭੇਜੂੰਗੀ ਕਮੈਂਟਾਂ ਦਾ, ਜਿਹੜੇ ਮੈਨੂੰ ਕਮੈਂਟ ਵਧੀਆ ਵਧੀਆ ਕਰਨਗੇ ਨਾ ਲੋਕ। ਤੇ ਸੋ ਬਾਈ, ਜੇ ਤੁਹਾਨੂੰ ਕੰਮ ਇਹਦਾ ਪਸੰਦ ਆ ਨਾ ਭੈਣ ਦਾ, ਤੇ ਬਹੁਤ ਇਹ ਕੁਦਰਤ ਦੇ ਨਾਲ ਜੁੜੀ ਹੋਈ ਹੈ ਯਾਰ, ਤੇ ਪਰ ਇਹਦੀ ਕੋਈ ਕਦਰ ਉੱਥੇ ਕਮਿਊਨਿਟੀ ਦੇ ਲੋਕ ਨਹੀਂ ਪਾ ਰਹੇ। ਤੇ ਤਾਂ ਕਰਕੇ ਇਹ ਇੱਕ ਆਸ ਨਾਲ ਇਹਨਾਂ ਨੇ ਵੀਡੀਓ ਪਵਾਈ ਆ ਵੀ ਤੁਸੀਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੋ ਵੀਡੀਓ ਨੂੰ, ਜੇ ਤੁਹਾਨੂੰ ਚੰਗੀ ਲੱਗਦੀ ਆ। ਦੇਖੋ, ਇੱਕ ਛੋਟਾ ਜਿਹਾ ਇੱਕ ਦਿਨ ਦਾ ਬੱਚਾ ਇਹਨਾਂ ਨੇ ਚਿੜੀ ਦਾ ਚੱਕਿਆ ਸੀਗਾ ਤੇ ਅੱਜ ਇਹ ਤਕਰੀਬਨ 1 ਮਹੀਨੇ ਦੀ ਇਹਦੀ ਉਮਰ ਹੋ ਚੁੱਕੀ ਆ। ਇਹਨੂੰ ਮਾਂ ਸਮਝੀ ਬੈਠਾ ਆਪਦੀ, ਤੇ ਨਹੀਂ ਇਹ ਜਾਨ ਜਿਹੜੀ ਚਲੀ ਜਾਣੀ ਸੀ ਜਿਹੜਾ ਇਹਦੀ, ਕਿਉਂਕਿ ਕੁਦਰਤ ਨੇ ਯਾਰ ਸਾਰਿਆਂ ਦੇ ਵਿੱਚ ਹੀ ਆਪਣੇ ਸੇਮ ਹੀ ਜਾਨ ਪਾਈ ਆ, ਉਹੀ ਰੂਹ ਸਾਰਿਆਂ ਦੇ ਵਿੱਚ, ਪਰਮਾਤਮਾ ਦੀ ਆਤਮਾ ਜਿਹੜੀ ਆਪਣੇ ਸਾਰਿਆਂ ਦੇ ਵਿੱਚ ਵਸਦੀ ਆ। ਤੇ ਆਪਾਂ ਨੂੰ ਕਦਰ ਕਰਨੀ ਚਾਹੀਦੀ ਹਰੇਕ ਪਸ਼ੂ ਪੰਛੀ ਦੀ। ਮੇਰੇ ਹਿਸਾਬ ਨਾਲ ਵੀ ਇਹ ਭੈਣ ਬਹੁਤ ਵਧੀਆ ਇੱਕ ਕੰਮ ਕਰ ਰਹੀ ਆ, ਆਪਾਂ ਨੂੰ ਵੀ ਇਸ ਪਾਸੇ ਆਉਣ ਦੀ ਲੋੜ ਆ ਯਾਰ, ਹਨਾ, ਵੀ ਆਪਾਂ ਪਸ਼ੂ ਪੰਛੀਆਂ ਦੀ ਸਾਂਭ ਸੰਭਾਲ ਕਰ ਸਕੀਏ। ਜਿੰਨੇ ਕੁ ਕੁਦਰਤ ਨੇ ਆਪਾਂ ਨੂੰ ਜਿੰਨੇ ਜੋਗਾ ਬਣਾਇਆ, ਵੀ ਓਨਾ ਕੁ ਆਪਣਾ ਫਰਜ਼ ਆਪਾਂ ਕੁਦਰਤ ਪ੍ਰਤੀ ਜ਼ਰੂਰ ਨਿਭਾਇਆ ਕਰੀਏ, ਘੰਟਾ 2 ਘੰਟੇ ਲਾ ਕੇ। ਪਰ ਇਹਨਾਂ ਨੇ ਤਾਂ ਆਪਦਾ ਜੀਵਨ ਹੀ ਲੇਖੇ ਇਸ ਲਾ ਤਾ, ਮਤਲਬ ਰਿਸਰਚ ਸੈਂਟਰ ਵੀ ਇਹਨਾਂ ਦਾ, ਰੈਸਕਿਊ ਵੀ ਕਰਦੇ ਆ ਇਹ ਸਾਰੇ, ਜਿਵੇਂ ਪੰਛੀਆਂ ਨੂੰ, ਜਾਨਵਰਾਂ ਨੂੰ, ਉਹ ਸੈਂਟਰ ਵੀ ਇਹਨਾਂ ਦਾ ਅਲੱਗ ਤੋਂ ਚੱਲ ਰਿਹਾ। ਤੇ ਨਾਲੇ ਇਹ ਵੇਖੋ ਵੀ ਕਿੰਨੇ ਆਪਣੇ ਪੰਜਾਬੀ ਭਾਈਚਾਰੇ ਦੇ ਮੁੰਡਿਆਂ ਨੂੰ ਰੋਜ਼ਗਾਰ ਵੀ ਦੇ ਰਹੇ ਆ। ਤੇ ਸੋ ਇਹਨਾਂ ਨੂੰ ਬਹੁਤ ਉਮੀਦ ਆ। ਵੀਡੀਓ ਸੁਣ ਕੇ ਨਾ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਜੋ, ਤੇ ਲਾਈਕ ਜ਼ਰੂਰ ਕਰਿਓ ਜੋ ਵੀਡੀਓ ਨੂੰ। ਤੇ ਤੁਸੀਂ ਦੇਖੋ ਵੀ ਆਹ ਯਾਰ ਪੰਛੀ ਨੂੰ ਹਨਾ, ਵੀ ਕਿਵੇਂ ਇਹਨਾਂ ਨੇ ਟਰੀਟਮੈਂਟ ਦੇ ਕੇ, ਕਿਵੇਂ ਖੁਰਾਕ ਦੇ ਕੇ, ਵੀ ਇੱਕ ਜਿਵੇਂ ਨੈਚੁਰਲੀ ਪੰਛੀ ਵੱਡਾ ਹੁੰਦਾ, ਚਿੜੀਆਂ ਦੇ ਬੱਚੇ ਆ ਜਾਂ ਕੋਈ ਹੋਰ ਆ ਹਨਾ ਜਾਨਵਰ ਆ ਪੰਛੀਆਂ ਦੇ, ਵੀ ਉਸ ਤਰ੍ਹਾਂ ਇਹ ਟਰੀਟਮੈਂਟ ਕਰਕੇ ਉਹਨਾਂ ਨੂੰ ਕੁਦਰਤੀ ਨੈਚੁਰਲੀ ਤਰੀਕੇ ਨਾਲ ਤਿਆਰ ਕਰਦੇ ਆ। ਫਿਰ ਉਦੋਂ ਬਾਅਦ ਜੰਗਲਾਂ ਦੇ ਵਿੱਚ ਇਹਨਾਂ ਨੂੰ ਆਜ਼ਾਦ ਛੱਡ ਦਿੰਦੇ ਆ ਵੀ ਆਪਦੀ ਜ਼ਿੰਦਗੀ ਜਿਉਣ। ਪਰ ਕਈ ਪੰਛੀਆਂ ਦੇ ਵੀ ਇੰਨਾ ਮੋਹ ਕਰਦੇ ਆ। ਦੇਖੋ ਹੁਣ ਇਹ ਹੱਥ ਦੇ ਵਿੱਚ ਹੀ ਨਹਾਊਗੀ ਇਹਦੇ ਚਿੜੀ, ਜਿਵੇਂ ਆਪਾਂ ਪਾਣੀਆਂ ਦੇ ਵਿੱਚ ਨਹਾਉਂਦੀਆਂ ਚਿੜੀਆਂ, ਇਹਨਾਂ ਦੇ ਹੱਥਾਂ ਵਿੱਚ ਹੀ ਨਹਾਉਂਦੀ ਹੈ ਨਾ। ਵੇਖੋ ਯਾਰ ਕਿੱਡੀ ਸੋਹਣੀ ਵੀਡੀਓ, ਸ਼ੇਅਰ ਜ਼ਰੂਰ ਕਰਿਓ।